ਕੀ ਕਰਦੇ ਜੀ ਮੰਮੀ ਜੀ?
ਉਹ ਤਾਂ ਜਿਹੜੀ ਤੇਰੀ ਮੰਮੀ ਪੈਸੇ ਦੇ ਕੇ ਗਈ ਹੈ ਨਾ, ਉਹ ਰੱਖਣ ਡਈ ਆ। ਮੈਂ ਕਿਹਾ ਚੱਲ ਸਾਂਭ ਲਾਂ, ਜਦੋਂ ਤੈਨੂੰ ਲੋੜ ਪਊਗੀ ਨਾ ਤੇ ਤੂੰ ਪੈਸੇ ਲੈ ਲਈ, ਆਪਣੀ ਜੋ ਮਰਜ਼ੀ ਚੀਜ਼ ਬਣਾ ਲਈ, ਚੰਗਾ?
ਠੀਕ ਆ ਮੰਮੀ ਜੀ, ਆਹ ਸਾਬੀ ਦੇ ਕੰਮ ਵੇਖ ਲਓ। ਹੁਣ ਤਿੰਨ ਚਾਰ ਵਾਰੀ ਤੁਸੀਂ ਫੋਨ ਲਾਇਆ, ਇੱਕ ਦੋ ਵਾਰੀ ਮੈਂ ਲਾਇਆ ਤੇ ਮੰਮੀ ਹੁਣੀ ਡੀਕ ਡੀਕ ਕੇ ਇਹਨੂੰ ਗਏ। ਜੇ ਨਹੀਂ ਫੋਨ ਚੁੱਕਣਾ ਤੇ ਬੰਦਾ ਬਾਅਦ ਵਿੱਚ ਹੀ ਬੈਕ ਕਾਲ ਕਰ ਦਿੰਦਾ ਆ।
ਤੇ ਪੁੱਤ ਨਹੀਂ ਪਤਾ ਲੱਗਾ ਹੋਣਾ, ਆਪਣੇ ਯਾਰਾਂ ਦੋਸਤਾਂ 'ਚ ਰੁੱਝਿਆ ਹੋਣਾ, ਉੱਥੇ ਕਿੰਨਾ ਸ਼ੋਰ ਸ਼ਰਾਬਾ ਹੁੰਦਾ ਵਾ ਤੇ ਫੋਨ ਦਾ ਨਹੀਂ ਪਤਾ ਲੱਗਦਾ, ਤੂੰ ਆਪ ਸਿਆਣੀ ਆ। ਚੱਲ ਕੋਈ ਗੱਲ ਨਹੀਂ, ਨਿਆਣਾ ਵਾ, ਹਜੇ ਨਹੀਂ ਸਮਝ ਆਊਗਾ ਤੇ ਮੈਂ ਉਹਨੂੰ ਸਮਝਾਉਂਗੀ।
ਪਰ ਫਿਰ ਏਦਾਂ ਬੁਰੇ ਲੱਗੀਦਾ ਨਾ, ਹੁਣ ਉਹਨਾਂ ਨੇ ਵੀ ਮਿਲਣ ਨੂੰ ਜੀ ਕਰਦਾ ਸੀ ਵੀ ਚੱਲ ਉਹੀ ਤੇ ਕੱਲਾ ਕੱਲਾ ਜਵਾਈ ਤੇ ਮਿਲ ਲਈਏ, ਤੇ ਹੁਣ ਉਹਨਾਂ ਨੇ ਫੋਨ ਚੁੱਕ ਕੇ ਨਹੀਂ ਦੱਸਿਆ, ਜਾਂ ਬੰਦਾ ਇੰਨਾ ਹੀ ਦੱਸ ਦਿੰਦਾ ਵੀ ਮੈਂ ਲੇਟ ਹੋ ਜਾਣਾ, ਚੱਲ ਹੋਰ ਘੜੀ ਬਹਿ ਜਾਂਦੇ।
ਪੁੱਤ ਮੇਰਾ ਵੀ ਤੇ ਕੱਲਾ ਕੱਲਾ ਪੋਤਾ ਨਾ ਲਾਡਾਂ 'ਚ ਵਿਗੜ ਗਿਆ ਈ ਉਹ। ਉਹਨੂੰ ਇੰਨੀ ਨਹੀਂ ਸਮਝ ਵੀ ਉਹ ਪ੍ਰਾਹੁਣਾ ਕੋਈ ਆਉਂਦਾ ਹੁੰਦਾ ਨਾ, ਉਦੋਂ ਵੀ ਘਰੋਂ ਨਿਕਲ ਜਾਂਦਾ ਹੁੰਦਾ ਸੀ। ਇੰਨੀ ਵੀ ਸਮਝ ਨਹੀਂ ਵੀ ਪ੍ਰਾਹੁਣੇ ਦੇ ਲਾਗੇ ਵੀ ਬਹੀਦਾ ਵਾ।
ਹਾਏ ਹਾਏ, ਸਾਡੇ ਚਾਚੇ ਦਾ ਮੁੰਡਾ ਵੀ ਮੰਮੀ ਇਦਾਂ ਹੀ ਕਰਦਾ ਹੁੰਦਾ ਸੀ, ਉਹਨਾਂ ਦੇ ਘਰ ਪ੍ਰਾਹੁਣਾ ਹੋਣਾ ਨਾ ਕੋਈ, ਉਹਨੇ ਮੰਜਿਆਂ ਥੱਲੇ ਵੜ ਜਾਣਾ ਪ੍ਰਾਹੁਣੇ ਨੂੰ ਨਾ ਮਿਲਣ ਦੇ ਕਰਕੇ।
ਮੈਂ ਰੌਲਾ ਹੀ ਪਾਉਂਦੀ ਰਹਿਣਾ। ਤੇ ਇਹ ਵੀ ਥੋੜਾ ਸੰਗਦਾ ਵਾ, ਸੰਗਾਊ ਜਿਹਾ ਵਾ, ਪਰ ਹੁਣ ਇਹਨੂੰ ਇੰਨਾ ਤੇ ਪਤਾ ਹੀ ਨਹੀਂ ਵੀ ਤੇਰੇ ਮੰਮੀ ਡੈਡੀ ਨੇ ਆਉਣਾ, ਉਹ ਤੇ ਅਚਾਨਕ ਹੀ ਆਏ। ਮੈਂ ਤੇ ਕਿਹਾ ਚੱਲ ਸ਼ਾਮਾਂ ਤੱਕ ਮੋੜ ਆਊਗਾ ਵਿਚਾਰਾ, ਵਿਚਾਰੇ ਤੇਰੇ ਮਾਂ ਪਿਓ ਵੀ ਵਾਹਵਾ ਚਿਰ ਬੈਠੇ ਰਹੇ।
ਹਾਂਜੀ, ਉਹ ਫਿਰ ਡੀਕ ਡੂਕ ਕੇ ਹੀ ਗਏ।
ਤੇ ਡੀਕ ਡੂਕ ਕੇ ਗਏ, ਮੈਨੂੰ ਤੇ ਆਪ ਬੜੀ ਸ਼ਰਮ ਆਈ। ਤੇ ਪਰ ਇਹਨੂੰ ਹੁਣ ਫੋਨ ਤੇ ਕੀਤਾ ਸੀ ਤੇਰੇ ਸਾਹਮਣੇ, ਹੁਣ ਮੈਂ ਤੇ ਤੇਰੇ ਤੋਂ ਸੱਚੀ ਆ ਨਾ, ਮੈਂ ਵੀ ਫੋਨ ਲਾਇਆ, ਤੂੰ ਵੀ ਲਾਇਆ।
ਆਹ ਨਹੀਂ, ਮੈਂ ਤੁਹਾਨੂੰ ਤੇ ਨਹੀਂ ਮੰਮੀ ਕੁਛ ਕਹਿੰਦੀ, ਉਦਾਂ ਮੈਂ ਕਹਿਣ ਡਈ ਕਿ ਵੇਖ ਲਓ ਆਏ ਨਹੀਂ ਮਿਲਣ ਫਿਰ। ਤੇ ਨਾਲੇ ਮੇਰੀ ਗੱਲ ਸੁਣੋ ਮੰਮੀ, ਡੈਡੀ ਮੈਨੂੰ ਕਹਿਣ ਡੇ ਸੀ ਕਿ ਮੰਮੀ ਨੇ ਇੱਕ ਅੱਧੇ ਦਿਨ ਤੱਕ ਹਜ਼ੂਰ ਸਾਹਿਬ ਜਾਣਾ ਆ, ਮੈਨੂੰ ਆਂਦੇ ਸੀ ਉੱਥੇ ਆ ਜੀ ਸਾਡੇ ਕੋਲੋਂ, ਰੋਟੀ ਪਾਣੀ ਦਾ ਫਿਰ ਡੈਡੀ ਕਹਿੰਦੇ ਔਖਾ ਵਾ।
ਆਹੋ ਚੱਲ। ਪੁੱਤ ਮੇਰੀ ਗੱਲ ਸੁਣ, ਹਜੇ ਕੱਲ ਤੇ ਤੁਹਾਡਾ ਵਿਆਹ ਹੋਇਆ, ਐਡੀ ਛੇਤੀ ਹੋਇਆ, ਹਜੇ ਕਿੰਨੇ ਲੋਕੀ ਆਉਂਦੇ ਜਾਂਦੇ ਆ। ਮੈਂ ਕਿੱਦਾਂ ਤੈਨੂੰ ਘਲਾਦਾ? ਲੋਕਾਂ ਨੇ ਕਹਿਣਾ ਇਹ ਦੋ ਦਿਨ ਵਿਆਹ ਨੂੰ ਹੋਏ ਆ, ਝੱਟ ਹੀ ਇਹਨੇ ਘਲਾ ਦਿੱਤੀ, ਖਰੇ ਇਹਨੂੰ ਚੰਗੀ ਨਹੀਂ ਲੱਗੀ, ਖਰੇ ਇਹਦੇ ਰਸੋਈ 'ਚ ਇਹਨੂੰ ਪ- ਪਚੀ ਨਹੀਂ। ਜਿੱਦਾਂ ਤੈਨੂੰ ਪਤਾ ਹੀ ਆ, ਲੋਕੀ ਗੱਲਾਂ ਬਣਾਉਣ ਝੱਟ ਗੱਲਾਂ ਬਣਾ ਲੈਂਦੇ ਆ।
ਹਾਂ ਉਹ ਤੇ ਹੈ, ਤਾਂ ਹੀ ਮੈਂ ਮੰਮੀ ਨਾਲ ਨੂੰ ਹਾਂ ਨਹੀਂ ਕੀਤੀ। ਮੈਂ ਡੈਡੀ ਜੀ ਨੂੰ ਉਦੋਂ ਹੀ ਕਹਿਤਾ, ਮੈਂ ਕਿਹਾ ਮੈਂ ਆਪਣੀ ਸੱਸ ਨਾਲ ਸਲਾਹ ਕਰਕੇ ਮੰਮੀ ਨਾਲ ਤੇ ਫਿਰ ਤੁਹਾਨੂੰ ਦੱਸੂਗੀ।
ਕੋਈ ਗੱਲ ਨਹੀਂ, ਦੋ ਚਾਰ ਹਜੇ ਤੇਰੀ ਮੰਮੀ ਨੇ ਰਹਿਣਾ ਹੀ ਆ ਬਥੇਰੇ ਦਿਨ, ਦਸ ਕੁ ਦਿਨ ਤੇ ਰਹੂਗੀ ਉੱਥੇ ਹਜ਼ੂਰ ਸਾਹਿਬ।
ਹਾਂਜੀ, ਦਸ ਦਿਨ ਤੇ ਲੱਗ ਹੀ ਜਾਣੇ।
ਤੇ ਕੋਈ ਗੱਲ ਨਹੀਂ, ਦੋ ਚਾਰ ਦਿਨ ਪੈ ਲੈਣ ਦੇ ਆ, ਲੋਕੀ ਹੋ ਹਾ ਜਾਣ, ਫੇਰ ਤੈਨੂੰ ਮੈਂ ਘਲਾ ਦੂੰਗੀ।
ਡੈਡੀ ਦੇ ਤੇ ਰੋਟੀ ਦਾ ਔਖਾ ਹੀ ਨਾ, ਹੋਰ ਤੇ ਕੋਈ ਗੱਲ ਨਹੀਂ ਸੀ।
ਕੋਈ ਨੀ, ਚਾਚੀਆਂ ਤਾਈਆਂ ਹੈਗੀਆਂ ਹੀ ਆ, ਆਂਢ ਗੁਆਂਢ ਤੇ ਇੰਨਾ ਕਰਦਾ ਹੀ ਆ।
ਹਾਂਜੀ, ਨਹੀਂ ਉਹ ਤਾਂ ਚਲੋ ਮੰਮੀ ਨੇ ਜਾਣ ਲੱਗਿਆ ਫਿਰ ਕਹਿ ਕੇ ਹੀ ਜਾਣਾ ਸੀ, ਫਿਰ ਜਦੋਂ ਉਹ ਜਾਂਦੇ ਤਾਂ ਮੰਮੀ ਵੀ ਤੇ ਕਰਦੇ ਹੀ ਆ ਫਿਰ।
ਆਹੋ, ਹੁਣ ਸਾਡੇ ਆਂਢੀ ਗੁਆਂਢੀ ਆ, ਜੇ ਕਿਤੇ ਉਹਨਾਂ ਦੀਆਂ ਚੱਲ ਜਾਂਦੀਆਂ ਵਾ ਨੋਹਾਂ ਧੀਆਂ ਤੇ ਆਪ ਵੀ ਪਕਾ ਕੇ ਫੜਾਈ ਦੀ ਆ, ਥਾਲੀ 'ਚ ਰੋਟੀਆਂ ਰੱਖੀ ਦੀਆਂ, ਸੋਹਣੀ ਬੜੀ ਘਿਓ ਘਿਆ ਪਾ ਕੇ ਫੜਾਈ ਦੀ।
ਹਾਂ।
ਆਂਢ ਗੁਆਂਢ ਨਾਲ ਤੇ ਇੰਨੀ ਤੇ ਪੁੱਤ ਬਣਾ ਕੇ ਰੱਖੀ ਹੋਣੀ ਆ।
ਹਾਂਜੀ, ਨਹੀਂ ਨਹੀਂ, ਮੰਮੀ ਤੇ ਮੇਰੇ ਬਥੇਰੇ ਚੰਗੇ, ਸਾਰਿਆਂ ਨਾਲ ਬੜੀ ਬਣੀ ਆ।
ਆਹੋ, ਤੇ ਕੋਈ ਨੀ ਉਹ ਦੇ ਜਾਣਗੇ, ਤੂੰ ਨਾ ਇੰਨੀ ਚਿੰਤਾ ਕਰ, ਫੋਨ ਕਰਕੇ ਓਦਾਂ ਇੱਕ ਵਾਰੀ ਪੁੱਛ ਲਈ ਹਨਾ।
ਕੋਈ ਨਹੀਂ, ਮੈਂ ਫੋਨ ਕਰਕੇ ਪੁੱਛ ਲੂੰਗੀ ਉਹਨਾਂ ਨੂੰ।
ਆਹੋ, ਤੇ ਤੂੰ ਜਿਹੜਾ ਨਾ ਸਾਬੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਨਿਆਣਾ ਵਾ ਪੁੱਤ, ਮੈਂ ਲਾਡਾਂ ਨਾਲ ਪਾਲਿਆ, ਕੱਲਾ ਕੱਲਾ ਮੇਰਾ ਪੁੱਤ ਹੀ, ਤੇ ਫਿਰ ਤੈਨੂੰ ਪਤਾ ਲਾਡਾਂ 'ਚ ਨਿਆਣਾ ਵਿਗੜ ਜਾਂਦਾ, ਪਿਓ ਇੱਥੇ ਨਹੀਂ ਹੈਗਾ ਤੇ ਮੈਂ ਬਹੁਤੇ ਲਾਡ, ਪਿਓ ਹੁੰਦਾ ਇੱਥੇ ਤੇ ਆਪੇ ਦਬਕੇ ਦੁਬਕੇ ਮਾਰ ਕੇ ਰੱਖਦਾ ਤੇ ਅਕਲ ਆ ਜਾਂਦੀ।
ਨਹੀਂ ਮੰਮੀ, ਗੁੱਸਾ ਨਹੀਂ ਕੀਤਾ। ਹਾਂਜੀ।
ਕੋਈ ਨੀ, ਆਪੇ ਹੌਲੀ ਹੌਲੀ ਆਜੂਗੀ ਥੋੜੀ ਬਹੁਤੀ, ਤੂੰ ਦੱਸਦੀ।
ਹਾਂਜੀ, ਕੋਈ ਗੱਲ ਨਹੀਂ ਮੰਮੀ, ਹੁਣ ਮੈਂ ਵੀ ਪਿੱਛੋਂ ਕੱਲੀ ਕੱਲੀ, ਮੈਨੂੰ ਵੀ ਕਿਹੜੇ ਮੰਮੀ ਡੈਡੀ ਹੁਣੀ ਕੁਛ ਕਹਿੰਦੇ ਹੁੰਦੇ ਸੀ, ਉਹਨਾਂ ਨੇ ਵੀ ਮੈਨੂੰ ਛਿੰਦੀ ਜੀ ਗਜਾਇਆ ਸੀ।
ਆਹੋ, ਤੇ ਫਿਰ ਏਦਾਂ ਹੀ ਆ ਨਾ।
ਹਾਂਜੀ।
ਆਪਣੇ ਬੱਚੇ ਕਿਹਨੂੰ ਨੀ ਚੰਗੇ ਲੱਗਦੇ?
ਹਾਂਜੀ।
ਚੱਲ ਤੂੰ ਕੋਈ ਕੰਮ ਧੰਦਾ ਕਰ ਲੈ, ਕੀ ਪਤਾ ਆਉਣ ਹੀ ਵਾਲਾ ਹੋਣਾ ਵਾ।
ਕੋਈ ਨਹੀਂ, ਮੈਂ ਰਸੋਈ 'ਚ ਮੰਮੀ ਭਾਂਡਾ ਛੰਨਾ ਮਾਂਜਣ ਵਾਲਾ, ਉਹ ਮਾਂਜ ਲੈਣੀ ਆ।
ਆਹੋ, ਮਾਂਜ ਲਾ।
ਹਾਂਜੀ।
ਓਦਾਂ ਸਾਬੀ ਦੀ ਵੀ ਵੇ ਕਿੱਡੀ ਗਲਤੀ, ਕਿੰਨੇ ਮੈਨੂੰ ਪਰਦੇ ਪਾਉਣੇ ਪਏ ਆ ਵੀ ਬੜੀ ਵਾਰੀ ਮੱਤ ਦਿੱਤੀ ਆ, ਲੈ ਵੀ ਇਹਨੂੰ ਮੱਤ ਆਉਂਦੀ ਨੀ, ਏਡਾ ਦਿਮਾਗ ਮੋਟਾ, ਕੁੜੀ ਨਾਲ ਹੀ ਲੜਨ ਜੋਗਾ ਵਾ। ਤੂੰ ਕਿੱਥੇ ਚਲ ਗਈ ਸੀ? ਪ੍ਰਾਹੁਣੇ ਤੈਨੂੰ ਲੱਭਦੇ ਫਿਰਨ ਡਈ ਤੇ ਮੈਂ ਆਖਣ ਡਈ ਇੱਥੇ ਬਾਹਰ ਹੋਣੀ ਆ, ਤੂੰ ਮੈਨੂੰ ਦਿਖੀ ਨੀ।
ਮੈਂ ਮੰਮੀ ਭਾਂਡੇ ਧੋਂਦੀ ਸੀ ਨਾ, ਅੰਦਰ ਕੰਮ ਕਰਦੀ ਸੀ, ਤੇ ਮੈਨੂੰ ਇੱਕਦਮ ਕਾਹਲੀ ਜਿਹੀ ਪਈ, ਮੇਰੇ ਸਿਰ ਨੂੰ ਹੀ ਚੱਕਰ ਆ ਗਏ ਤੇ ਮੈਂ ਸਿਰ ਧੋਣ ਚਲ ਗਈ ਸੀ।
ਤੇਰਾ ਇਹੋ ਹੀ ਕੰਮ ਰਿਹਾ, ਜਿਉਂ ਪਹਿਲਾਂ ਇਹ ਗਰਮੀਆਂ ਚੜ੍ਹਨੀਆਂ ਵਾ ਤੇ ਤੇਰੇ ਚੱਕਰ ਪਹਿਲਾਂ ਆਉਣ ਡੈ ਪਣੇ ਤੈਨੂੰ।
ਤੁਹਾਨੂੰ ਪਤਾ ਤਾਂ ਹੈ ਜ਼ਿਆਦਾ ਗਰਮੀ ਦੇ ਵਿੱਚ ਮੈਨੂੰ ਕਾਹਲੀ ਜਿਹੀ ਪੈਂਦੀ ਰਹਿੰਦੀ ਹੈ।
ਹਜੇ ਤਾਂ ਗਰਮੀਆਂ ਚੜੀਆਂ ਹੀ ਆ।
ਤੇ ਹੁਣ ਫਿਰ ਮੈਂ ਕੀ ਕਰਾਂ, ਚ ਮੇਰਾ ਕੀ ਕਸੂਰ ਆ?
ਕਦੀ ਸਕੰਜਵੀ ਤੇ ਕਦੀ ਕੋਹ, ਤੇ ਹੁਣ ਤੇਰੇ ਸੌ ਟਸ਼ਨ ਸ਼ੁਰੂ ਹੋ ਜਾਣੇ ਆ।
ਚਲ ਇਹਨਾਂ ਗੱਲਾਂ ਨੂੰ ਛੱਡੋ, ਇੱਕ ਗੱਲ ਨੋਟ ਕੀਤੀ?
ਕੀ?
ਭਾਬੀ ਦੀ ਮੰਮੀ ਵੇਖਿਆ ਭਾਬੀ ਨੂੰ ਕਿੰਨਾ ਪਿਆਰ ਕਰਦੀ, ਕਿਤੇ ਮੱਥਾ ਚੁੰਮਦੇ, ਕਿਤੇ ਜੱਫੀਆਂ ਪਾਵੇ, ਕਿੰਨਾ ਲਾਡ ਕਰਦੀ। ਇੱਕ ਤੁਸੀਂ ਆ, ਮੈਨੂੰ ਚੌਵੀ ਘੰਟੇ ਗਾਲਾਂ ਹੀ ਕੱਢਦੇ ਰਹਿੰਦੇ ਆ।
ਨਹੀਂ, ਤੈਨੂੰ ਮੈਂ ਚੰਡਿਆ ਵਾ, ਕਿਹੜਾ ਕੰਮ ਹੁਣ ਤੈਨੂੰ ਨਹੀਂ ਆਉਂਦਾ? ਚੰਡ ਚੰਡ ਕੇ ਰੱਖਿਆ ਨਾ।
ਉਹੀ ਤੇ ਮੈਂ ਕਹਿੰਨੀ ਆ ਕਿ ਸਾਰੀ ਦਿਹਾੜੀ ਮੈਂ ਕੰਮ ਕਰਦੀ ਆ, ਤੁਸੀਂ ਫੇਰ ਵੀ ਗਾਲਾਂ ਕੱਢਦੇ ਰਹਿੰਦੇ ਆ। ਜਦੋਂ ਕਿਤੇ ਮੈਨੂੰ ਲੱਗਦਾ ਤੁਸੀਂ ਮੇਰੇ ਸਹੁਰੇ ਜਾਇਆ ਕਰਨਾ ਤੇ ਮੇਰੀ ਸੱਸ ਕੋ ਮੇਰੀ ਕਲਾਸ ਹੀ ਲਵਾ ਕੇ ਆਇਆ ਕਰੋਗੇ, ਤੁਸੀਂ ਨੀ ਮੈਨੂੰ ਤੇ ਪਿਆਰ ਕਰਿਆ ਕਰਨਾ।
ਤੇ ਪਿਆਰ ਦੀ ਨਹੀਂ ਗੱਲ, ਜਿਹੜਾ ਪਿਆਰ ਹੁੰਦਾ ਉਹ ਮਨ ਦੇ ਵਿੱਚ ਹੁੰਦਾ ਵਾ। ਤੈਨੂੰ ਮੈਂ ਚੰਡਿਆ ਤਾਂ ਵਾ, ਕੱਲ ਨੂੰ ਸਹੁਰਿਆਂ ਕੋਈ ਗੱਲਾਂ ਨਾ ਸੁਣਨੀਆਂ ਪੈਣਗੀਆਂ। ਹੁਣ ਆ ਵੇਲਾ ਇਹਨੂੰ ਵਹੁਟੀ ਨੂੰ ਅੱਧਿਓਂ ਜ਼ਿਆਦਾ ਕੰਮ ਕਰਨਾ ਨਹੀਂ ਆਉਂਦਾ। ਹੁਣ ਮੈਂ ਚੰਗੀ, ਜੇ ਤੈਨੂੰ ਸਹੁਰੇ ਉਹੋ ਜਿਹੇ ਟੱਕਰ ਗਏ ਤੇ ਫੇਰ?
ਚਲੋ ਕੋਈ ਗੱਲ ਨਹੀਂ, ਆਪੇ ਹੀ ਸਿੱਖ ਲੂਗੀ। ਤੇ ਮੈਨੂੰ ਹੀ ਚੰਡ ਛੱਡਿਆ, ਥੋੜੀ ਬਹੁਤੀ ਚੰਡ ਆਪਣੇ ਮੁੰਡੇ 'ਚ ਵੀ ਵੜ ਦੇਣੀ ਸੀ, ਉਹਨੂੰ ਭੋਰਾ ਵੀ ਨੀ ਚੰਡਿਆ ਤੁਸੀਂ।
ਨਹੀਂ ਭੈਣਾ, ਉਹ ਮੇਰਾ ਪੁੱਤ ਲਾਡਲਾ ਸੀ।
ਹਾਂ, ਤੇ ਮੈਂ ਵਾਧੂ ਹੀ।
ਹੁਣ ਉਹ ਸ- ਜਦੋਂ ਪਹਿਲਾ ਬੱਚਾ ਹੋਵੇ ਕਿੰਨਾ ਉਹ ਲਾਡਾ ਪਿਆਰਾਂ ਨਾਲ ਪਾਲੀਦਾ ਵਾ।
ਤੇ ਦੂਜਾ ਵਾਧੂ ਘੱਟ ਚ ਪਲ ਜਾਂਦਾ।
ਵਾਧੂ ਘਾਟੂ ਤੇ ਨਹੀਂ ਹੁੰਦਾ, ਪਰ ਫਿਰ ਵੀ ਉਹ ਥੋੜਾ ਜਿਹਾ ਚਾਅ ਥੋੜਾ ਘੱਟ ਹੋ ਜਾਂਦਾ, ਪਹਿਲੇ ਬੱਚੇ ਦੀ ਜ਼ਿਆਦਾ ਚਾਅ ਹੁੰਦਾ।
ਤੇ ਮੈਂ ਵੀ ਤਾਂ ਕੱਲੀ ਕੱਲੀ ਸੀ, ਜੇ ਉਹ ਕੱਲਾ ਸੀ ਤੇ ਮੈਂ ਵੀ ਤਾਂ ਤੁਹਾਡੀ ਕੱਲੀ ਕੱਲੀ ਆ ਨਾ, ਮੈਨੂੰ ਕਿਉਂ ਘੱਟ ਲਾਡ ਕੀਤਾ ਸੀ?
ਪੁੱਤ ਤੈਨੂੰ ਲੀੜਾ ਕੱਪੜਾ ਸਾਰਾ ਕੁਛ ਜੋ ਤੂੰ ਮੰਗਦੀ ਤੈਨੂੰ ਮਿਲਦਾ ਕਿ ਨਹੀਂ ਮਿਲਦਾ, ਮੈਨੂੰ ਇਹ ਦੱਸ ਦੇ।
ਨਹੀਂ, ਲੀੜਾ ਕੱਪੜਾ ਸਾਰਾ ਕੁਝ ਮਿਲਦਾ, ਪਰ ਵੀਰ ਵੀਰ ਨਾਲੋਂ ਜ਼ਿਆਦੀਆਂ ਤੁਸੀਂ ਮੈਨੂੰ ਗਾਲਾਂ ਕੱਢਦੇ ਰਹਿੰਦੇ ਆ।
ਚੱਲ ਹੁਣ ਏਦਾਂ ਕਰਦੀ ਆ, ਸਾਰੀ ਦਿਹਾੜੀ ਹੁਣ ਤੇਰਾ ਮੱਥਾ ਚੁੰਮਦੀ ਰਹਿਨੀ ਆ ਤੇ ਆਪੇ ਫਿਰ ਲੋਕਾਂ ਨੂੰ ਪਤਾ ਲੱਗ ਜੂ ਵੀ ਕੁੜੀ ਨੂੰ ਪਿਆਰ ਕਰਦੀ ਆ।
ਲੈ, ਇਹ ਕਿੱਦਾਂ ਦੀਆਂ ਗੱਲਾਂ ਕਰਦੇ ਆ?
ਆਹੋ, ਫਿਰ ਏਦਾਂ ਹੀ ਹੋਣਾ ਵਾ। ਤੂੰ ਫਿਰ ਹੁਣ ਸ਼ਿਕਾਇਤਾਂ ਜੋ ਲਾਉਣ ਡਈ ਆ, ਹੋਰ ਹੋਰ ਕਿਸੇ ਨੂੰ ਨਾ ਕਹਿ ਦੀ, ਲੋਕਾਂ ਨੇ ਕਹਿਣਾ ਕੁੜੀ ਨੂੰ ਪਿਆਰ ਹੀ ਨਹੀਂ ਕਰਦੀ। ਦੱਸ, ਜਿੱਦਾਂ ਦਾ ਮੈਨੂੰ ਉਹ ਉਦਾਂ ਦੀ ਤੂੰ ਆ, ਇੱਕੋ ਜਿਹਾ ਪਿਆਰ ਆ।
ਲੈ।
ਉਹ ਨਿਆਣਿਆਂ ਨੂੰ ਲੱਗਦਾ ਵਾ ਕਿ ਖਰੇ ਮੇਰੇ ਨਾਲ ਘੱਟ ਕਰਦੀ ਆ।
ਮੰਮੀ, ਮੈਂ ਕਿਹੜਾ ਕਮਲੀ ਆ ਜਿਹੜਾ ਕਿਸੇ ਨੂੰ ਕਹੂੰਗੀ, ਮੈਂ ਤਾਂ ਉਦਾਂ ਹੀ ਮਜ਼ਾਕ ਕਰਦੀ ਸੀ। ਮੈਂ ਚਾਹ ਪੀ ਲਾਂ ਘੁੱਟ, ਮੈਂ ਤੇ ਚਾਹ ਵੀ ਨਹੀਂ ਪੀਤੀ ਉਦੋਂ, ਕੰਮ 'ਚ ਹੀ ਲੱਗੀ ਰਹੀ ਮੈਂ।
ਜਾ ਜਾ, ਹੁਣ ਬਈ ਕਰਕੇ ਪੀਣੀ ਆ।
ਕੋਈ ਗੱਲ ਨਹੀਂ, ਚੱਲ।
ਭਾਬੀ ਕੀ ਖਾਂਦੇ ਆ?
ਮੈਂ ਤੇ ਨਾ ਦੁੱਧ ਨੂੰ ਉਬਾਲਾ ਦਵਾਉਣ ਡਈ ਸੀ।
ਏਦਾਂ ਕਰੋ, ਮੇਰੀ ਚਾਹ ਵੀ ਤੱਤੀ ਰੱਖ ਦਿਓ, ਮੈਨੂੰ ਘੁੱਟ ਕੇ ਦੇ ਦਿਓ, ਮੈਂ ਪੀਤੀ ਨਹੀਂ ਉਦੋਂ ਦੀ।
ਲੈ ਮੈਂ ਕਰ ਦਿੰਨੀ ਆ। ਆ ਦੁੱਧ ਦਾ ਵੀ ਉਹ ਅੱਜ ਜਿੰਨਾ ਚਿਰ ਮੈਂ ਧਿਆਨ ਰੱਖਦੀ ਰਹੀ ਨਾ, ਇਹਨੇ ਵੇਖੀ ਛੇਤੀ ਉਬਾਲਾ ਹੀ ਨਹੀਂ ਆਉਣਾ। ਮਾੜਾ ਜਿਹਾ ਇੱਧਰ ਨੂੰ ਮੂੰਹ ਕੀਤਾ, ਝੱਟ ਹੀ ਇਹਨੇ ਉੱਬਲ ਪੈਣਾ।
ਏਦਾਂ ਹੀ ਹੁੰਦੀ ਆ, ਦੁੱਧ ਬੰਦਾ ਤੱਤਾ ਕਰਦਾ ਕਰਦਾ ਬੋਰ ਹੋ ਜਾਂਦਾ ਵਾ।
ਹੋ ਜਾਂਦਾ ਵਾ ਕਿ।
ਤੁਸੀਂ ਮੈਨੂੰ ਫੜਾ ਦੋਗੇ ਚਾਹ ਗਰਮ ਕਰਕੇ?
ਕੋਈ ਨੀ, ਮੈਂ ਫੜਾ ਦਿੰਨੀ ਆ। ਨਹਾ ਲਿਆ ਵਾ?
ਨਾ ਆਈ ਆ, ਸਿਰ ਮੇਰਾ ਚੱਕਰ ਜਿਹਾ ਆਉਂਦਾ ਹੀ, ਮੈਂ ਸਿਰ ਧੋ ਕੇ ਆਈ ਸੀ।
ਅੱਛਾ, ਕੱਲਾ ਸਿਰ 'ਚ ਹੀ ਪਾਣੀ ਪਾਇਆ ਵਾ।
ਹਾਂ ਬੱਲਾ ਸਿਰ
ਮੰਮੀ ਹੁਣੀ ਜਾਂਦੇ ਪੁੱਛਣ ਵੀ ਡਏ ਸੀ।
ਉਹ ਮੈਨੂੰ ਪਤਾ ਹੀ ਨਹੀਂ ਲੱਗਾ, ਮੈਨੂੰ ਇੱਥੇ ਇੱਕਦਮ ਕਾਹਲੀ ਜਿਹੀ ਪਈ ਤੇ ਮੈਂ ਤਾਂ ਫਟਾਫਟ ਸਿਰ 'ਚ ਪਾਣੀ ਪੂਣੀ ਜਾ ਕੇ।
ਠੀਕ ਹੈ, ਤੇ ਫਿਰ ਮੰਮੀ ਹੁਣੀ ਨਾ ਤੁਹਾਡਾ ਸੂਟ ਨਹੀਂ ਲਿਆਏ ਤੇ ਪੰਜ ਸੌ ਰੁਪਈਆ ਦੇ ਗਏ ਆ ਤੁਹਾਡੇ ਵਾਸਤੇ।
ਚਲੋ ਫਿਰ ਕੀ, ਏਡੀ ਖੇਚਲ ਕਰਨ ਦੀ ਕਾਹਦੀ ਲੋੜ ਸੀ ਮਾਸੀ ਹੋਣਾਂ ਨੂੰ, ਰਹਿਣ ਦੇਣਾ ਸੀ ਸਮਾਂ ਦੀ।
ਨਹੀਂ, ਕੋਈ ਗੱਲ ਨਹੀਂ, ਮੇਰਾ ਲਿਆਏ ਸੀ ਤੇ ਮੰਮੀ ਦੇ ਲਏ, ਜੇ ਮੇਰੇ ਵਾਲਾ ਪਸੰਦ ਹੋ ਤੇ ਕੋਈ ਨਹੀਂ ਉਹ ਸਵਾਣੀ।
ਕੋਈ ਗੱਲ ਨਹੀਂ, ਤਾਂ ਤੁਸੀਂ ਮੈਨੂੰ ਵਿਖਾ ਦਿਓ, ਮੈਂ ਵੇਖ ਲੂੰਗੀ।
ਹਾਂ, ਮੈਂ ਕੋਈ ਨਹੀਂ ਵਿਖਾ ਦੂੰਗੀ। ਤੇ ਉਦੋਂ ਪੰਜ ਸੌ ਰੁਪਈਆ ਦੇ ਗਏ ਤੇ ਮੰਮੀ ਕਹਿੰਦੀ ਹੁਣ ਮੈਨੂੰ ਉਹਦਾ ਪਤਾ ਨਹੀਂ ਹੈ ਕੁੜੀ ਨੇ ਗਾੜੇ ਪਾਉਂਦੀ ਕਿ ਫਿੱਕੇ, ਗਾਂਹ ਗਾਂਹ ਪਤਾ ਲੱਗ ਜੂ। ਕੋਈ ਨਹੀਂ, ਫਿਰ ਮੈਂ ਨਾਲ ਹੀ ਸਾਵਾਂ ਹੀ ਲਿਆਇਆ ਕਰੂੰਗੀ।
ਕੋਈ ਗੱਲ ਨਹੀਂ, ਮਾਸੀ ਨੂੰ ਕਹਾਂ ਨਾ ਇੰਨਾ ਖਰਚਾ ਕਰਕੇ ਆਇਆ ਕਰੋ, ਵਾਧੂ ਸੂਟ ਵਾ।
ਤੇ ਕੋਈ ਗੱਲ ਨਹੀਂ, ਫਿਰ ਕੀ, ਮੰਮੀ ਨੇ ਮੈਨੂੰ ਦੇਣਾ, ਉੱਥੇ ਕਿਹਨੂੰ ਦੇਣਾ, ਮੈਂ ਹੀ ਆ ਕੱਲੀ ਕੱਲੀ।
ਚਲੋ ਕੋਈ ਨਹੀਂ, ਫਿਰ ਤੁਸੀਂ ਕਰ ਦਿਓ ਚਾਹ ਗਰਮ।
ਹਾਂ, ਕੋਈ ਨਹੀਂ, ਰੱਖੀ ਮੈਂ। ਮੰਮੀ ਨੇ ਮੈਂ ਸੱਚ ਹੀ ਦੱਸਿਆ ਸੀ, ਨਨਾਣ ਤੇ ਵਾਕਈ ਮੇਰੀ ਬਹੁਤ ਚੰਗੀ ਆ। ਕਈਆਂ ਦੀਆਂ ਨਨਾਣਾਂ ਤੇ ਵੱਢਣ ਹੀ ਵਾਲੀਆਂ ਹੁੰਦੀਆਂ, ਮੇਰੀ ਤੇ ਬਹੁਤ ਵਿਚਾਰੀ ਸਾਥ ਦਿੰਦੀ ਆ। ਤੇ ਮੰਮੀ ਹੁਣੀ ਆਏ ਤਾਂ ਵੀ ਨਹੀਂ ਕਿਤੇ ਉਹਨੇ ਮੈਨੂੰ ਕੋਈ ਕੰਮ ਕਰਨ ਦਿੱਤਾ, ਸਾਰਾ ਆਪ ਹੀ ਕੰਮ ਕਰਦੀ ਰਹੀ। ਹੁਣ ਚਾਹ ਪਾ ਕੇ ਫੜਾ ਦਾਂ, ਪਤਾ ਨਹੀਂ ਮੰਮੀ ਨੇ ਹੁਣ ਪੀਣੀ ਹੈ ਕਿ ਨਹੀਂ। ਮੰਮੀ ਵਾਸਤੇ ਵੀ ਲਾਈ ਜਾਂਦੀ ਹੈ, ਜੇ ਪੀਣੀ ਹੋਣਗੇ ਠੀਕ ਹੈ, ਨਹੀਂ ਤੇ ਨਾ ਸਹੀ ਫਿਰ।
ਭਾਬੀ ਕੱਪ 'ਚ ਨਹੀਂ, ਮੈਨੂੰ ਗਲਾਸ 'ਚ ਚਾਹ ਦਿਓ।
ਅੱਛਾ, ਕੱਪ 'ਚ ਨਹੀਂ ਪੀਣੀ?
ਮੇਰਾ ਵੱਡਾ ਕੱਪ ਟੁੱਟ ਗਿਆ ਵਾ ਤੇ ਮੈਨੂੰ ਇਹ 'ਚ ਨਹੀਂ ਸਿਦਕ ਹੁੰਦਾ।
ਆਹੋ, ਇਹ ਵੀ ਗੱਲ, ਜਿਹੜੇ ਗਿੱਜੇ ਹੋਣ ਨਾ ਵੱਡੇ ਕੱਪਾਂ 'ਚ ਉਹਨਾਂ ਨੂੰ ਨਹੀਂ ਹੁੰਦਾ। ਮੰਮੀ ਨੂੰ ਤਾਂ ਦੇ ਦਾਂ ਆਹ ਕੱਪ 'ਚ ਕਿ ਮੰਮੀ ਨੇ ਵੀ ਨਹੀਂ ਆਹ ਕੱਪ 'ਚ ਪੀਣੀ?
ਮੰਮੀ ਨੂੰ ਦੇ ਦਿਓ, ਮੈਨੂੰ ਤੁਸੀਂ ਗਲਾਸ 'ਚ ਹੀ ਪਿਆ ਦਿਓ।
ਚੱਲ ਮੈਂ ਗਲਾਸ 'ਚ ਲਿਆ ਦਿੰਦੀ ਹਾਂ।
ਉਹ ਬੱਲੇ ਤੇਰੇ,
ਕੀ ਹਾਲ ਆ?
ਕਿ- ਕਿੱਧਰ ਨੂੰ ਚੱਲਿਆ ਵਾਂ?
ਮੈਂ ਪੱਠਿਆਂ ਚੱਲਿਆ ਹੋਰ।
ਉਹ ਤੂੰ ਪੱਠੇ ਵਾਢੀ ਰਿਆ ਕਰ, ਆ ਵੇਲਾ ਤਿਆਰ ਤਿਉਰ ਹੋ ਕੇ ਰੋਜ਼ ਨਿਕਲਦਾ ਕਿ ਨਹੀਂ ਤੂੰ? ਮੈਂ ਏਦਾਂ ਹੀ ਵੇਖੀਦਾ ਵਾ ਪੱਠਿਆਂ ਦੀ ਪੰਡ।
ਕੀ ਕਰੀਏ ਭਰਾਵਾ, ਘਰ ਜ਼ਿੰਮੇਵਾਰੀਆਂ।
ਤੂੰ ਇੱਥੇ ਖੜਾ ਕੀ ਕਰਦਾ? ਤੂੰ ਇੱਥੇ ਖੜਾ ਕੀ ਕਰਦਾ?
ਮੈਂ ਆਪਣੇ ਦੋਸਤ ਲਾਗੇ ਖਲੋਤਾ ਵਾਂ।
ਜਿੱਦਾਂ ਦਾ ਤੂੰ ਉਦਾਂ ਤੇਰੇ ਦੋਸਤ ਆ। ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਸਹੁਰੇ ਆਏ ਤੇ ਤੂੰ ਸਵੇਰ ਦਾ ਨਿਕਲਿਆ ਵਾ।
ਰਾਜਿੰਦਰ, ਤੈਨੂੰ ਕੀ ਹੋ ਗਿਆ? ਮੈਂ ਇਹਨੂੰ ਕੀ ਕਹਿਤਾ? ਜਾ।
ਉਹ ਇਹਨੂੰ ਸ਼ਦਾ ਹੋ ਗਿਆ ਵਾ, ਸ਼ਦਾ, ਦਿਮਾਗ ਫਿਰ ਗਿਆ ਇਹਦਾ।
ਇਹਨੂੰ ਨੀ ਮੈਂ ਬੁਲਾਇਆ, ਚੱਲ ਘਰ ਨੂੰ।
ਉਹ ਕੌਣ ਬੋਲਣ ਦੀ ਅਗਲੀ ਨਹੀਂ ਯਾਰ, ਭੈਣ ਤੇਰੀ ਨੂੰ ਹੱਦ ਆ ਯਾਰ, ਤੂੰ ਮੇਰੀ ਵੀ ਨਾ ਬੇਇੱਜ਼ਤੀ ਕਰਾਉਣਾ।
ਜਾ ਜਾ, ਚੱਲ ਜਾ ਇੱਥੋਂ।
ਕਿਉਂ ਚੱਲ ਜਾ? ਬੰਦਿਆਂ ਕੋ ਘਰ ਆ ਬੂਝੜਿਆ, ਜਿੱਦਾਂ ਦਾ ਆਪ ਉਦਾਂ ਦੇ ਦੋਸਤ ਵਾ।
ਚੰਗਾ, ਮਿਲਦਾ ਮੈਂ ਬਾਅਦ ਚ ਤੈਨੂੰ, ਮੈਂ ਫੋਨ ਕਰੂੰਗਾ ਫਿਰ।
ਜਾ ਯਾਰ, ਤੂੰ ਮੇਰੀ ਬੇਇੱਜ਼ਤੀ ਕਰਾਤੀ ਨਾ ਤੇਰੀ ਘਰ ਕੋਈ ਨਹੀਂ ਆ ਇਦਾਂ ਹੁੰਦੀ ਰਹਿੰਦੀ ਆ, ਸਦਾਈ ਜਿਹਾ ਨਾ ਹੋਏ ਤੇ।
ਚੱਲ ਚੱਲ, ਜਾ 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 ਜਾ। ਉਹ ਕੋਈ ਨੀ ਹੁੰਦਾ, ਘਰ ਬਾਹਰ ਏਦਾਂ ਹੀ ਤੇਰੀ ਹੁੰਦੀ ਆ। ਚੁੱਪ ਕਰ ਜਾ, ਤੈਨੂੰ ਮੈਂ ਦੱਸਤਾ। ਚੱਲ ਬਾਂਦਰੀਏ ਜੀ, ਮੇਰੀ ਬੇਇੱਜ਼ਤੀ ਕਰਾਤੀ ਤੂੰ।
ਹਾਂ ਹਾਂ, ਬਹੁਤ ਤੇਰੀ ਬੇਇੱਜ਼ਤੀ ਹੋ ਗਈ ਤੇ ਤੇਰੀ ਸ਼ਾਨ 'ਚ ਫਰਕ ਪੈ ਗਿਆ, ਅੱਗੇ ਤੇ ਤੇਰੀ ਹੁੰਦੀ ਨਹੀਂ ਆ।
ਗਲੀ 'ਚ ਖਲੋਤਿਆ ਨਾ ਮੇਰੇ ਸਾਹਮਣੇ ਬੋਲਿਆ ਕਰ, ਤੈਨੂੰ ਮੈਂ ਦੱਸਤਾ ਹੀ।
ਨਹੀਂ, ਉਹ ਤੇ ਛੜੇ ਛੱਟ ਵਾ, ਉਹਨਾਂ ਨੇ ਤੇ ਚੱਲ ਜਾਣਾ, ਤੂੰ ਤਾਂ ਵਿਆਹਿਆ ਵਰਿਆ, ਸ਼ਰਮ ਕਰ ਖਬਰ।
ਤੇ ਮੈਂ ਆਪਣਾ ਕੰਮ ਕਰਨ ਡਿਆ ਵਾਂ।
ਕੀ ਕੰਮ ਕਰਦਾ? ਉਹਨੂੰ ਤਾਂ ਕਹਿੰਦਾ ਵੇਖ ਮੈਂ ਇਹਦਾ ਪੈਣ ਪੋਚ ਕੇ ਰਹਿਣਾ ਵਾ।
ਤੂੰ ਮੈਨੂੰ ਕੱਪੜੇ ਧੋ ਕੇ ਦਿੰਨੀ ਆ ਤੂੰ?
ਵਿਹਲਾ ਸਵੇਰ ਤੋਂ ਨਿਕਲ ਜਾਂਦਾ। ਦਿੰਨੀ ਆਂਦੋਗੇ।
ਚੱਲ ਜਾ ਤੂੰ, ਮੈਂ ਕੱਪੜੇ ਧੋ ਕੇ ਦਿੰਨੀ ਤੂੰ। ਮੰਮੀ ਵਿਚਾਰੀ ਸਾਰੀ ਦਿਹਾੜੀ ਕੰਮ ਲੱਗੀ ਰਹਿੰਦੀ, ਨੀ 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 ਕਰਦੀ ਰਹਿੰਦੀ।
ਆ ਮੰਮੀ ਲੱਗੀ ਰਹਿੰਦੀ, ਮੰਮੀ ਤੇਰੇ ਪੂਰਨੇ ਪਾਉਂਦੀ ਰਹਿੰਦੀ, ਮੇਰਾ ਕੁੱਤਾ ਮੇਰਾ ਮੁੰਡਾ ਸੋਹਣਾ ਏਦਾਂ ਕਰਦੀ ਰਹਿੰਦੀ, ਮੈਨੂੰ ਤੇ ਉਹ ਵੀ ਗਾਲਾਂ ਕੱਢਦੀ ਰਹਿੰਦੀ।
ਜਾ ਜਾ ਨਾ। ਜਾ ਪਾਣੀ ਪੂਣੀ ਲਿਆ ਕੇ ਦੇ ਮੈਨੂੰ, ਬਾਹਰੋਂ ਆਇਆ ਮੈਂ।
ਮੈਂ ਕੋ ਲਿਆਵਾਂ ਪਾਣੀ? ਵਿਹਲਾ ਫਿਰ ਫੁਰ ਕੇ ਤੇ ਆ ਗਿਆ, ਸਵੇਰ ਦਾ ਨਿਕਲਿਆ ਵਾ। ਤੈਨੂੰ ਮੈਂ ਦੱਸਤਾ ਜੇ ਅੱਜ ਤੋਂ ਬਾਅਦ ਮੈਂ ਉਹਦੇ ਨਾਲ ਖੜਾ ਹੋ ਵੇਖਿਆ ਨਾ ਵੇਖੀ ਮੰਮੀ ਨੂੰ ਦੱਸੂ।
ਮੰਮੀ ਇਹਨੂੰ ਹਟਾ ਲਾ ਫੇਰ।
ਨਹੀਂ ਮੰਮੀ ਕੀ ਕਰੂਗੀ? ਵਾਜਾਂ ਕਿੱਦਾਂ ਮਾਰਦਾ ਨਿਆਣੇ, ਉਹ ਕੱਲਾ ਮੈਨੂੰ ਨਜਿੱਠਿਆ ਕਰਨਾ।
ਪਤਾ ਰੌਲਾ ਪਾਤਾ ਤੁਸੀਂ ਦੋਵਾਂ ਨੇ ਫੇਰ।
ਮੰਮੀ ਮੈਂ ਗਲੀ 'ਚ ਖਲੋਤਾ ਵੇਲਾ ਆਣ ਕੇ ਇੱਥੇ ਬੋਲਣ ਲੱਗ ਪਈ ਵਾਧੂ ਹੀ।
ਨਹੀਂ ਬੋਲਣਾ ਨੀ ਮੰਮੀ, ਉਹ ਜਿਹੜਾ ਸੜਿਆ ਜਿਹਾ ਯਾਰ ਨਿਕੰਮਾ ਜਿਹਾ ਉਹਦੇ ਲਾਗੇ ਖੜਾ, ਉਹਨੂੰ ਅੱਗੋਂ ਕਹਿੰਦਾ ਵੇਖ ਮੇਰੀ ਟੋਰ ਵੇਖ, ਮੇਰੇ ਵਾਂਗ ਪੈਣ ਪੋਚ ਕੇ ਰਿਹਾ ਕਰ, ਸ਼ਰਮ ਇਹਨੂੰ ਹੈਗੀ ਕਿ ਨਹੀਂ ਹੈਗੀ?
ਉਹ ਤੇ ਸੌ ਪੱਠਾ ਦਿੱਤਾ ਪਾਉਂਦਾ ਲਿਆ ਕੇ ਤੇ ਤੂੰ ਤੇ ਤੂੰ
ਕੰਮ ਹੀ ਕਰਦਾ ਨਾ ਆਪਣਾ,
ਇਹ ਕੀ ਕਰਦਾ ਬੰਦਾ? ਇਹਦੇ ਸਹੁਰੇ ਹੋਣੇ, ਸਵੇਰ ਦਾ ਨਿਕਲਿਆ ਫਿਰ।
ਤੋ ਮਾੜਾ ਬੰਦਾ ਜਿਹਦੇ ਲਾਗੇ ਖਲੋਤਾ ਸੀ।
ਤੇਰੀ ਤੇ ਵੈਸੇ ਵੀ ਕਲਾਸ ਲੱਗਣੀ, ਜੇ ਤੇਰੇ ਸਹੁਰੇ ਆ ਤੈਨੂੰ ਪੰਜਾਹ ਫੋਨ ਕੀਤੇ, ਤੂੰ ਫੋਨ ਕਿਉਂ ਨਹੀਂ ਚੁੱਕਿਆ?
ਫੋਨ ਮੇਰਾ ਉਦਾਂ ਸਾਇਲੈਂਟ ਵੇਖਿਆ ਹੀ ਨਹੀਂ ਮੈਂ।
ਸਹੁਰਿਆਂ ਵਾਲਾ ਹੋ ਗਿਆ ਹੁਣ ਤੂੰ, ਪਹਿਲਾਂ ਵਰਗਾ ਨਹੀਂ ਰਿਹਾ, ਥੋੜੀ ਬਹੁਤੀ ਅਕਲ ਕਰ।
ਆ ਮੰਮੀ ਤੁਸੀਂ ਦੋਵੇਂ ਰਲ ਕੇ ਮੇਰੇ ਦੁਆਲੇ ਹੋ ਗਈਆਂ ਜੇ।
ਇੱਕ ਰੁਪਈਏ ਦਾ ਇੱਕ ਕੰਮ ਨਹੀਂ ਹੈਗਾ, ਇੱਕ ਰੁਪਈਏ ਦਾ ਕੰਮ ਨਹੀਂ ਕਰਦਾ, ਸਾਰੀ ਦਿਹਾੜੀ ਏਦਾਂ ਹੀ ਫਿਰਦਾ ਵਾ। ਜੇ ਮੈਂ ਗਿਆ ਤੇ ਮੈਨੂੰ ਕਹਿੰਦਾ ਇੱਕ ਚਪੇੜ ਛੱਡੂ ਤੇਰੇ।
ਕਿਉਂ ਚਪੇੜ ਛੱਡੂਗਾ? ਹੁਣ ਤੂੰ ਵੱਧ ਨਾ ਜ਼ਿਆਦਾ ਕੱਚੀ ਲੱਸੀ ਵਾਂਗੂ ਤੂੰ ਵਧਣ ਡਿਆ ਵਾ।
ਆ ਕੁਝ ਜ਼ਿਆਦਾ ਆ ਜ਼ਿਆਦਾ ਵਧਣ ਡਈ ਆ, ਆ ਵਧਣ ਡਈ ਆ।
ਤੂੰ ਜਾਣ ਲੱਗੇ ਕਿੱਦਾਂ ਉੱਥੇ ਉਹਦਾ ਸੂਟ ਖਿਲਾਰ ਕੇ ਗਿਆ ਵਾ।
ਸੂਟ ਨੂੰ ਮੈਂ ਅੱਗ ਲਾ ਦੇਣੀ ਸੂਟ ਨੂੰ ਮੈਂ।
ਤੇ ਜੁੱਤੀਆਂ ਪੈਣੀਆਂ ਵਾ ਹੁਣ, ਤੂੰ ਆਖੇ ਮਾਸਾ ਨਹੀਂ ਲੱਗਦਾ ਹੈਗਾ। ਮੇਰੀ ਗੱਲ ਸੁਣ, ਜੇ ਤੈਨੂੰ ਹੁਣ ਤੂੰ ਸਹੁਰਿਆਂ ਵਾਲਾ ਹੋ ਗਿਆ, ਬੰਦਿਆਂ ਨੂੰ ਘਰ ਰਿਹਾ ਕਰ, ਆਪਣਾ ਜਲੂਸ ਨਾ ਕਢਾ ਇੰਨਾ ਨਾ ਮੇਰੇ ਪਿਆਰ ਨੂੰ ਨਜਾਇਜ਼ ਫਾਇਦਾ ਨਾ ਚੁੱਕ ਉਹਦਾ।
ਮੇਰੀ ਮਰਜ਼ੀ, ਜਾਓ ਹੁਣ ਤੁਸੀਂ ਦੋਵੇਂ ਜਣੇ ਰਲ ਗਈਆਂ ਜੇ ਤੁਸੀਂ
ਇੱਕ ਵੇਖ ਲੋ।
ਜਾ ਉੱਠ ਕੇ ਪੱਠੇ ਪਾ।
ਨਹੀਂ ਪਾਉਣੇ,
ਚਾਹ ਪੀ ਲੈ, ਪੀਣੀ ਹੈ ਦੱਸ।
ਚੱਲ ਜਾ ਮੇਰੇ ਲਾਗੋਂ।
ਬਸ ਮੂੰਹ ਬੰਦ ਕਰ ਲਾ,
ਚਲੀ ਗਈ ਆ।
ਮੈਂ ਵਿਆਹ ਕਰਾ ਕੇ ਥੋੜੀ ਫਸਿਆ ਵਾਂ ਜਿੰਨੀ ਇਹਦੀ ਕਿਚਰ ਕਿਚਰਾ ਕੁੜੀ ਦੀ ਮੈਨੂੰ ਫਸਾਈ ਜਾਂਦੀ ਆ। ਕੱਢਦੀ ਨਹੀਂ ਮੰਮੀ ਇਹਨੂੰ ਗਾਂ, ਵਿਆਹ ਕਰਾ ਕੇ ਮੁੰਡਾ ਵੇਖ ਕੇ ਤੋਰਦੇ ਇਹਨੂੰ ਗਾ ਇੱਥੇ ਮੇਰਾ ਸਿਰ ਪਾੜਨੇ ਲਿਆ ਇਹਨੇ।
ਮੂੰਹ ਬੰਦ ਕਰ ਲਾ ਇੱਥੇ। ਕਿਉਂ ਕੱਢਾਂ ਮੈਂ ਉਹਨੂੰ? ਕਿਉਂ ਕੱਢ ਐਵੇਂ ਕੱਢ ਕਰ ਤੇ ਬਹਾਨਾ ਨਹੀਂ ਉਹਨੇ।
ਇੱਥੇ ਪ੍ਰਧਾਨ ਬਣੀ ਫਿਰਦੀ ਏ।
ਤੂੰ ਚੱਜ ਦੇ ਕੰਮ ਨਹੀਂ ਕਰਦਾ, ਉਹ ਸਾਰਾ ਕੰਮ ਕੁੜੀ ਕਰਦੀ ਆ।
ਬੜਾ ਕੇ ਕਿਤੇ ਬੜਾ ਇਹ ਬਹੁਤ ਕਰਦੀ ਆ ਕਿ ਆ ਕਦੀ ਲੀਰਕ ਜੀ ਐ ਨੂੰ ਕੱਟ ਲੈਂਦੀ ਫੜ ਕੇ ਕੈਂਚੀ ਜੀ, ਕਦੀ ਐ ਨੂੰ ਕੱਟ ਲੈਂਦੀ, ਦੋ ਸੀਣਾ ਮਾਰ ਲੈਂਦੀ, ਬੜਾ ਕੰਮ ਕਰਦੀ ਏ।
ਤੂੰ ਕੀ ਕਰਦਾ ਮੈਨੂੰ ਇਹ ਦੱਸ ਪਹਿਲਾਂ। ਕੱਟਦੀ ਤੇ ਮੈਂ ਤੇਰੇ ਬਹੁਤ ਪਰਦੇ ਪਾਉਣ ਡਈ ਓ, ਤੇ ਹੁਣ ਤੂੰ ਨਾ ਜ਼ਾਹਰ ਨਾ ਹੋ ਜੀ, ਮੈਂ ਤੇਰੇ ਵੱਜ ਮਾਰ ਦੇਣੀ ਆ ਉਹਦੇ ਸਾਹਮਣੇ, ਤੇ ਫਿਰ ਉਹਨੇ ਵੀ ਆਖਣਾ ਵਾ ਵੀ ਮੇਰੇ ਪ੍ਰਾਹੁਣੇ ਨੂੰ ਮਾਰ।
ਮੰਮੀ ਮੈਂ ਤੁਹਾਡੇ ਕਰਕੇ ਇਹਨੂੰ ਕੁਝ ਨਹੀਂ ਕਹਿਣ ਡਿਆ।
ਮੇਰੀ ਗੱਲ ਸੁਣ, ਉਹਨੇ ਕਿਤੇ ਨਹੀਂ ਜਾਣਾ, ਉਹਨੇ ਹਜੇ ਚਾਰ ਪੰਜ ਸਾਲ ਮੈਂ ਉਹਨੂੰ ਨਹੀਂ ਵਿਆਹੁਣਾ ਹੈਗਾ, ਸਮਝ ਲੱਗ ਗਈ ਆ ਨਾ?
ਆਹ ਬੁੱਢੜੀ ਕਰ ਲੋ ਇੱਥੇ ਬਿਠਾਲ ਬਿਠਾਲ ਕੇ, ਵੱਖਰਾ ਕਮਰਾ ਦੇ ਦਿਓ ਇਹਨੂੰ ਇੱਕ।
ਕਿਤੇ ਨਹੀਂ ਬੁੱਢੜੀ ਹੋ ਚੱਲੀ। ਤੂੰ ਕਿੰਨਾ ਕੁ ਬੁੱਢੜਾ ਹੋ ਗਿਆ, ਨਾਲੇ ਤੇਰੇ ਨਾਲੋਂ ਛੋਟੀ ਆ ਉਹ।
ਛੋਟੀ ਆ, ਜ਼ਬਾਨ ਤੇ ਏਡੀ ਲੰਬੀ ਆ ਉਹਦੀ।
ਜ਼ਬਾਨ ਨੂੰ ਤੇਰੀ ਨੀ ਜ਼ਬਾਨ ਲੰਮੀ, ਤੂੰ ਬੋਲਦਾ ਤੇ ਫੇਰ ਹੀ ਉਹ ਬੋਲਦੀ ਆ।
ਆ ਮੈਂ ਕਿਹੜਾ ਉਹਨੂੰ ਛੇੜਿਆ ਵਾ, ਕੁਛ ਕੀਤਾ ਇਹਨੂੰ? ਮੈਂ ਤੇ ਬਾਹਰ ਖਲੋਤਾ ਜਾ ਕੇ, ਉੱਥੇ ਜਾ ਕੇ ਮੇਰੇ ਸਿਰ ਨੂੰ ਹੀ ਪੈ ਗਈ ਏ।
ਮੇਰੀ ਗੱਲ ਸੁਣ, ਉਹ ਸੱਚੀ ਆਪਣੇ ਥਾਂ ਤੇ। ਤੂੰ ਕੀ ਕੀਤਾ ਪ੍ਰਾਹੁਣੇ ਆਉਣ ਤੋਂ ਪਹਿਲਾਂ? ਚੱਲ ਮੈਂ ਮੰਨਦੀ ਆ ਤੇਰੇ ਸਾਹਮਣੇ ਨਹੀਂ ਫੋਨ ਆਇਆ, ਤੂੰ ਪਹਿਲਾਂ ਚੱਲ ਗਿਆ। ਜੇ ਤੈਨੂੰ ਇੰਨੇ ਫੋਨ ਲਾਏ, ਬੰਦਾ ਜੇ ਸਾਇਲੈਂਟ ਫੋਨ ਹੀ ਤੂੰ ਸਾਨੂੰ ਫੋਨ ਨਹੀਂ ਕਰ ਸਕਦਾ ਸੀ?
ਮੈਂ ਫੋਨ ਫੜਿਆ ਹੀ ਨਹੀਂ, ਮੈਂ ਵੇਖਿਆ ਹੀ ਨਹੀਂ ਫੋਨ।
ਥੋੜੀ ਬਹੁਤੀ ਨਾ ਅਕਲ ਕਰ, ਹੁਣ ਸਮਝਦਾਰ ਬਣ।
ਮੈਂ ਤੇ ਹਲੇ ਤੱਕ ਨਹੀਂ ਵੇਖਿਆ ਵੀ ਤੁਸੀਂ ਮੈਨੂੰ ਫੋਨ ਕੀਤਾ ਕਿ ਨਹੀਂ।
ਤੇ ਵੇਖਣਾ ਕਦੋਂ ਸੀ? ਵੇਖਣ ਨੂੰ ਕੋਈ ਬੰਦਾ ਰੱਖ ਲੈ ਇੱਕ।
ਨਾ ਤੇ ਜਾਓ ਮੰਮੀ ਉਹਦੀਆਂ ਪੱਟੀਆਂ।
ਅਕਲ ਆਪ ਨੂੰ ਨਹੀਂ ਹੈਗੀ।
ਉਹ ਮੈਂ ਬਾਹਰ ਚੱਲ ਜਾਣਾ ਨਾ, ਲਾਗੇ ਬਿਠਾ ਕੇ ਤੁਹਾਨੂੰ ਸਮਝਾਉਂਦੀ ਰਹਿੰਦੀ ਆ, ਚੁੱਕਦੀ ਰਹਿੰਦੀ ਆ। ਚਲਾਕੋ ਜੀ।
ਤੂੰ ਆਪਣੇ ਆਪ ਨੂੰ ਸੁਧਾਰ ਲੈ, ਉਹਨੂੰ ਮੈਂ ਆਪੇ ਸਮਝਾ ਲੂੰਗੀ।
ਸੁਧਰਿਆ ਹੀ ਆ ਮੈਂ, ਜਾਓ ਤੁਸੀਂ ਆਪਣਾ ਕੰਮ ਕਰੋ ਜਾ ਕੇ।
ਉੱਠ ਕੇ ਤੇ ਚੱਲ, ਅੱਜ ਤੈਨੂੰ ਵੇਖੀ ਰਮਾ ਕਰਦੀ ਆ। ਪੱਠਾ ਦੱਥਾ ਲਿਆ ਆਪਾ, ਪੱਠੇ ਵਾਲੇ ਕੱਪੜੇ ਹੋਣੇ ਨਹੀਂ ਤੂੰ।
ਮੈਂ ਨਹੀਂ ਪਾਉਣੇ।
ਆ ਜਿਹੜੇ ਤੇਰੇ ਯਾਰ ਦੋਸਤਾਂ ਲਾ ਕੇ ਖਲੋਣਾ ਨਾ, ਉਹਨਾਂ ਵੱਲ ਵੇਖ ਕੇ ਅਕਲ ਸਿੱਖ ਲੈ। ਹੁਣ ਮੂੰਹ ਬੰਦ ਕਰ ਲੈ, ਇੱਥੇ ਬੋਲੀ ਨਾ ਹੁਣ। ਸਗੋਂ ਤੇਰੇ ਪਰਦੇ ਪਾਉਣੀ, ਸਗੋਂ ਤੂੰ ਸਿਰ ਤੇ ਚੜ੍ਹਨ ਡਿਆ।
ਮੰਮੀ ਕੀ ਗੱਲ ਆ, ਬੜਾ ਮੱਥੇ ਤੇ ਹੱਥ ਰੱਖ ਕੇ ਬੈਠੇ ਆ?
ਮੱਥੇ ਤੇ ਹੱਥ ਵੀ ਤੁਸੀਂ ਰਖਾਇਆ ਦੋਵਾਂ ਜਾਣਿਆਂ ਨੇ।
ਆਹ ਕੀ ਕਰਤਾ ਸੀ?
ਰੌਲਾ ਪਾਉਣੇ ਤੇ ਤੁਸੀਂ ਹਟਦੇ ਨਹੀਂ ਦੋਵੇਂ ਜਣੇ। ਪਹਿਲਾਂ ਗੱਲਾਂ ਹੋਰ ਹੀ, ਹੁਣ ਉਹ ਵਿਆਹਿਆ ਗਿਆ, ਤੂੰ ਵੀ ਥੋੜਾ ਚੁੱਪ ਰਿਹਾ ਕਰ।
ਫਿਰ ਕੀ ਆ ਮੰਮੀ, ਵਿਆਹਿਆ ਗਿਆ ਵਾ ਤੇ ਆਪ ਕਿਹੜਾ ਹਟਦਾ ਆ, ਜਾਣ ਜਾਣ ਮੇਰੇ ਨਾਲ ਪੰਗੇ ਲੈਂਦਾ ਤੇ ਫਿਰ ਮੈਨੂੰ ਵੀ ਗੁੱਸਾ ਚੜ ਜਾਂਦਾ।
ਜਿੱਦਾਂ ਹੁਣ ਤੁਸੀਂ ਦੋਵੇਂ ਆਪਸ ਚ ਉਹਦੀ ਲੜਦੇ ਆ ਨਾ, ਕੱਲ ਨੂੰ ਵਹੁਟੀ ਨੇ ਵੀ ਤੇਰੇ ਨਾਲ ਏਦਾਂ ਬੋਲਿਆ ਕਰਨਾ ਤੇ ਫਿਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਫਿਰ ਮੈਂ ਕਹਿਣਾ ਵਾ ਵੀ ਮੇਰੀ ਕੁੜੀ ਨੂੰ ਕਹਿੰਦੀ ਆ।
ਉਹ ਮੈਂ ਨਹੀਂ ਉਹਨਾਂ ਬੋਲਦੀ ਤੇ ਨਾ ਉਹਨੇ ਮੇਰੇ ਨਾਲ ਬੋਲਣਾ। ਮੈਂ ਕਿਹੜਾ ਭਾਬੀ ਨੂੰ ਕੁਛ ਕਹਿੰਦੀ, ਮੈਂ ਤਾਂ ਲੜਦੀ ਆਂ ਆਪਣੇ ਭਰਾ ਨਾਲ। ਅਸੀਂ ਭੈਣ ਭਰਾਵਾਂ ਦੀ ਤੇ ਲੜਾਈ ਵੱ- ਗੱਲ ਵੱਖਰੀ ਹੁੰਦੀ ਆ।
ਏਦਾਂ ਬਣਾ ਝਾਕੇ ਖੁੱਲ ਜਾਂਦੇ ਆ, ਤੂੰ ਥੋੜਾ ਝਾਕਾ ਰੱਖਿਆ ਕਰ। ਹੁਣ ਤੂੰ ਇਹ ਸੋਚਿਆ ਕਰ ਵੀ ਉਹ ਵਿਆਹਿਆ ਗਿਆ ਵਾ ਤੇ ਤੂੰ ਮੂੰਹ 'ਚ ਜ਼ੁਬਾਨ ਪਾ ਲਾ, ਬਸ ਮੂੰਹ ਨੂੰ ਤਾਲਾ ਲਾ ਲਾ।
ਚਲ ਮੰਮੀ ਮੈਂ ਤਾਂ ਨਹੀਂ ਬੋਲਦੀ, ਪਰ ਉਹਨੂੰ ਕਹੋ ਨਾ ਵੀ ਮੇਰੇ ਨਾਲ ਘੱਟ ਪੰਗਾ ਲਿਆ ਕਰੇ। ਫਿਰ ਜਦੋਂ ਇਹ ਅੱਡੇ ਫਾਈ ਮੈਨੂੰ ਲੈਂਦਾ ਵੀ ਮੈਨੂੰ ਵੀ ਗੁੱਸਾ ਚੜ ਜਾਂਦਾ। ਲੰਘਦਾ ਵੜਦਾ ਕਰ ਇੱਧਰੋਂ ਛੱਡ ਦਿੰਦਾ ਚਪੇੜ, ਕਰ ਇੱਧਰੋਂ ਛੱਡ ਦਿੰਦਾ, ਪਟੋਕੀ ਤਾਂ ਮਾਰਦਾ ਰਹਿੰਦਾ ਆ।
ਉਹਨੂੰ ਵੀ ਹੁਣ ਮੈਂ ਬੰਦਿਆਂ ਵਾਂਗੂ ਸਮਝਾਇਆ ਵੀ ਮੂੰਹ ਬੰਦ ਕਰਕੇ ਤੇ ਆਪਣਾ ਕੋਈ ਕੰਮ ਧੰਦਾ ਕਰ ਲਿਆ ਕਰ। ਨਾ ਤੇਰੀ ਘਰ ਵਾਲੀ ਨੂੰ ਕੋਈ ਚੱਜ ਤੇ ਨਾ ਤੂੰ ਚੱਜ ਵਿਖਾਲਣ ਡਿਆ ਵਾ। ਤੂੰ ਹੀ ਚੰਗੀ ਏ, ਮੇਰੀ ਜਾਨ ਸੁੱਕਣੇ ਪਾਈ ਐ। ਤੂੰ ਕੱਲ ਨੂੰ ਵਿਆਹੀ ਗਈ ਤੇ ਇਹਨਾਂ ਨੇ ਤਾਂ ਸੱਚੀ ਮੈਨੂੰ ਰੋਲ ਛੱਡਣਾ ਦੋਵਾਂ ਜਣਿਆਂ ਨੇ।
ਕੋਈ ਗੱਲ ਨੀ, ਇਹਨੂੰ ਹੌਲੀ ਹੌਲੀ ਨਾ ਆਪਾਂ ਕੰਮ ਸਿਖਾ ਲੈਂਦੇ ਭਾਬੀ ਨੂੰ, ਫਿਰ ਕੀ ਹੈ ਨਹੀਂ ਆਉਂਦਾ ਤੇ। ਹੁਣ ਜੇ ਮੈਨੂੰ ਨਾ ਆਉਂਦਾ ਹੁੰਦਾ ਸਹੁਰੇ ਜਾ ਕੇ ਤੇ ਮੇਰੀ ਸੱਸ ਵੀ ਤੇ ਮੈਨੂੰ ਸਿਖਾਉਂਦੀ ਨਾ।
ਕਿਉਂ ਤੈਨੂੰ ਨਹੀਂ ਮੈਂ ਸਿਖਾਇਆ? ਸਿਖਾਇਆ ਵਾ ਨਾ।
ਤੇ ਚਲੋ ਉਹਨੂੰ ਵੀ ਇਦਾਂ ਹੀ ਸਿਖਾ ਦਿਓ ਨਾ, ਕੁਝ ਤੁਸੀਂ ਸਿਖਾ ਦਿਓ, ਕੁਝ ਮੈਂ ਸਿਖਾ ਦੂੰਗੀ।
ਵੀ ਸ- ਮੈਂ ਕੁੜੀ ਆਪਣੀ ਨੂੰ ਵੀ ਸਿਖਾਵਾਂ ਤੇ ਫਿਰ ਨੂੰਹ ਨੂੰ ਵੀ ਸਿਖਾਵਾਂ, ਤੇ ਫਿਰ ਜਿਹੜਾ ਫਿਰ ਮੇਰਾ ਕੀ ਫਾਇਦਾ ਹੋਇਆ ਵਿਆਹ ਵਿਆਹ ਕਰਨ ਦਾ ਮੁੰਡੇ ਦਾ?
ਚਲੋ ਠੰਡੇ ਹੋ ਐਵੇਂ ਨਾ ਗਰਮ ਹੋਇਆ ਕਰੂ, ਆਪੇ ਹੀ ਕੰਮ ਆ ਜਾਣਾ ਹੌਲੀ ਹੌਲੀ। ਤੁਸੀਂ ਕਿਹਾ ਕਰੋ ਨਾ ਰਸੋਈ ਚ ਵੜ ਕੰਮ ਕਰੂਗੀ ਤੇ ਆਪੇ ਪਤਾ ਲੱਗ ਜੂਗਾ। ਮੇਰੇ ਵੱਲ ਵੇਖਿਆ ਵੂਖਿਆ ਕਰੂਗੀ, ਉਹਨੂੰ ਆਪੇ ਹੀ ਆ ਜਾਣਾ ਫਿਰ।
ਇੰਨਾ ਦਿਮਾਗ ਤੇ ਬੋਝ ਪਾਇਆ ਨਾ ਤੁਸੀਂ ਦੋਵਾਂ ਜਣਿਆਂ ਨੇ। ਜਿੱਦਣ ਉਹਦੀ ਜ਼ੁਬਾਨ ਖੁੱਲ ਗਈ ਨਾ ਤੇ ਫਿਰ ਉਹਦੇ ਮੂੰਹ 'ਚ ਜ਼ੁਬਾਨ ਨੀ ਗੀ ਪੈਣੀ ਹੈਗੀ। ਫਿਰ ਤੇਰੇ ਵਰਗੀ ਨੇ ਵੀ ਪਛਤਾਉਣਾ ਤੇ ਉਹਨੇ ਵੀ ਪਛਤਾਉਣਾ। ਹੁਣ ਤੁਸੀਂ ਚਬੜ ਚਬੜ ਲਾਈ ਹੁੰਦੀ ਨਾ ਦੋਵਾਂ ਜਣਿਆਂ ਨੇ, ਤੇ ਤੁਸੀਂ ਫਿਰ ਉਹ ਵੇਖਿਓ ਉਹਦੇ ਵੀ ਤਮਾਸ਼ੇ ਫਿਰ। ਤੇ ਫਿਰ ਜਿੱਦਣ ਉਹ ਤੁਹਾਨੂੰ ਮਾੜੀ ਚੰਗੀ ਕਹੀ ਨਾ, ਫਿਰ ਮੈਂ ਮੇਰੇ ਕੋਲ ਚੁੱਪ ਨਹੀਂ ਰਿਹਾ ਜਾਣਾ, ਫਿਰ ਸਾਡੀ ਨੂੰਹ ਸੱਸ ਦੀ ਲੜਾਈ ਹੋਣੀ ਆ।
ਵੇਖ ਲਾ ਇਹਦੇ ਕੁੜੀ ਦੇ ਕੰਮ, ਮੰਮੀ ਨੂੰ ਵੇਖ ਲਾ ਚੁੱਕਣਾ ਦੇ ਦੇ ਕੇ ਦੇ ਦੇ ਕੇ ਮੇਰੇ ਵਿਰੁੱਧ ਕਰਾਤਾ ਵਾ। ਕਦੀ ਮੰਮੀ ਮੈਨੂੰ ਇੰਨਾ ਮਾੜਾ ਨਹੀਂ ਬੋਲੀ।
ਹਾਂ ਫੜੋ ਚਾਹ ਪੀਓ। ਇੰਨਾ ਬੋਲ ਬੁਲਾਰਾ ਕਰਦੇ ਜੇ ਤੁਸੀਂ, ਕੀ ਆ ਭੈਣ ਭਰਾ ਕਿੱਦਾਂ ਕੀੜੀਆਂ ਕਾਢਿਆਂ ਵਾਂਗੂ ਲੜਦੇ, ਕੀ ਵੰਡਣਾ ਜੇ ਤੁਸੀਂ ਦੋਵਾਂ ਨੇ ਆਪਸ ਵਿੱਚ? ਹੈਂ?
ਉਹ ਚੱਲ ਕੋਈ ਗੱਲ ਨਹੀਂ, ਮੈਂ ਤੇ ਅੱਗੇ ਨਾ ਅੱਜ ਕੁਝ ਜ਼ਿਆਦਾ ਹੀ ਹੋ ਗਿਆ ਵਾ, ਕਦੀ ਇੰਨਾ ਨਹੀਂ ਹੋਇਆ।
ਮੈਂ ਤੇ ਜਦੋਂ ਵੇਖਾਂ ਤੁਸੀਂ ਬਸ ਲੜਦੇ ਰਹਿੰਦੇ ਜੇ। ਨਾਲੇ ਮੇਰੀ ਗੱਲ ਸੁਣੋ, ਮੰਮੀ ਨੇ ਤੁਹਾਨੂੰ ਤਿੰਨ ਚਾਰ ਫੋਨ ਕੀਤੇ, ਮੈਂ ਦੋ ਕੀਤੇ, ਬੰਦਾ ਫੋਨ ਹੀ ਵੇਖ ਲੈਂਦਾ, ਮੰਮੀ ਡੈਡੀ ਹੁਣੀ ਆਏ ਸੀ ਕਿੰਨਾ ਚਿਰ
ਯਾਰ ਫੋਨ ਵਾਲੇ ਤਾਂ ਆਹ ਵੇਖ ਲਾ, ਹਲੇ ਤੱਕ ਫੋਨ ਸਾਇਲੈਂਟ ਹੀ ਹੋ, ਮੈਨੂੰ ਤੇ ਪਤਾ ਹੀ ਨਹੀਂ। ਆ ਵੇਖ ਲਾ ਉੱਤੇ ਵੇਖ ਕਿੰਨੀਆਂ ਮਿਸ ਕਾਲ ਆਈਆਂ।
ਹੈ ਤੇ ਸਾਇਲੈਂਟ, ਪਰ ਬੰਦਾ ਵੇਖ ਤੇ ਲੈਂਦਾ। ਹੁਣ ਮੰਮੀ ਵਿਚਾਰੀ ਨੇ ਹਜ਼ੂਰ ਸਾਹਿਬ ਜਾਣਾ ਸੀ, ਉਹਦਾ ਇਰਾਦਾ ਸੀ ਚੱਲ ਮੈਂ ਤੁਹਾਨੂੰ ਮਿਲ ਲੈਂਦੀ, ਤੇ ਮਿਲ ਹੀ ਲੈਂਦਾ ਬੰਦਾ। ਚਾਹ ਠੰਡੀ ਜਿਹੜੀ ਚੀਕ ਲਾ ਕੇ ਪੀ ਗਏ ਜੇ।
ਅੱਛਾ, ਹਜ਼ੂਰ ਸਾਹਿਬ ਚਲ ਗਿਆ? ਹਾਂ।
ਜਾਣਾ ਵਾ ਹਜੇ, ਅੱਜ ਤੇ ਇੱਥੋਂ ਮਿਲ ਕੇ ਗਏ ਆ ਹਜੇ ਹੁਣ।
ਅੱਛਾ।
ਮੈਨੂੰ ਉਹ ਕਹਿਣ ਡੇ ਸੀ ਕਿ ਆ ਜਿਓ ਦੋ ਦਿਨ ਦੋਵੇਂ ਜਣੇ, ਡੈਡੀ ਕਹਿੰਦੇ ਤੂੰ ਤੇ ਮਨਜੀਤ, ਚੱਲ ਮੇਰਾ ਰੋਟੀ ਪਾਣੀ ਦਾ ਔਖਾ, ਰੋਟੀ ਪਾਣੀ ਪੱਕ ਜਾ ਕਰੂ। ਪਰ ਮੰਮੀ ਨਹੀਂ ਹਜੇ ਮੰਨਣ ਡੇ। ਮੰਮੀ ਨਾਲ ਮੈਂ ਗੱਲ ਕੀਤੀ ਸੀ।
ਮੈਂ ਤੇ ਨਹੀਂ ਗੱਲ ਕਰਨੀ, ਮੇਰੇ ਨਾਲ ਤੇ ਅੱਗੇ ਪਹਿਲਾਂ ਹੀ ਤੈਨੂੰ ਪਤਾ ਲਾਲ ਝੰਡੀ ਹੋ ਗਈ ਆ।
ਉਹ ਮੈਂ ਤੁਹਾਨੂੰ ਕਿਹਾ ਵੀ ਨਹੀਂ ਆ ਗੱਲ ਕਰਨ ਨੂੰ, ਮੈਂ ਤੁਹਾਨੂੰ ਦੱਸਣ ਡਈ ਆ ਕਿ ਮੈਂ ਮੰਮੀ ਨੂੰ ਕਿਹਾ, ਮੰਮੀ ਕਹਿੰਦੀ ਹਜੇ ਆਓ ਜਾਈਏ, ਲੋਕਾਂ ਨੇ ਕਹਿਣਾ ਨਵੀਂ ਨਵੀਂ ਨਹੁੰ ਕੱਢ ਵੀ ਦਿੱਤੀ ਉਹ ਜੇ। ਮੰਮੀ ਨਹੀਂ ਮੰਨੀ ਹਜੇ। ਹੁਣ ਮੈਂ ਡੈਡੀ,
ਹਲੇ ਮੇਰਾ ਵੀ ਨਹੀਂ ਮਨ ਬਣਦਾ।
ਪਰ ਡੈਡੀ ਵਿਚਾਰਾ ਚਲੋ ਉਦੋਂ ਤੇ ਆਂਢ ਗੁਆਂਢ ਹੈ ਹੀ ਲਾਗੇ, ਚਾਚੀ ਤਾਈਆਂ ਰੋਟੀ ਤੇ ਖਵਾ ਹੀ ਦੇਣਗੀਆਂ, ਪਰ ਫਿਰ ਮੈਨੂੰ ਵੀ ਨਾ ਚੱਲ ਮੈਂ ਵੀ ਚੱਲ ਜਾਂਦੀ ਏਦਾਂ, ਫਿਰ ਡੈਡੀ ਵੀ ਵਿਚਾਰੇ ਇਕੱਲੇ, ਬੰਦਾ ਦੋ ਜਣੇ ਹੁਣ ਗੱਲਾਂ ਬਾਤਾਂ ਮਾਰਦਾ ਰਹਿੰਦਾ, ਟਾਈਮ ਪਾਸ ਹੋ ਜਾਂਦਾ ਨਾਲੇ।
ਆਹੋ, ਉਹ ਤੇ ਗੱਲ ਹੈਗੀ ਆ।
ਹੂੰ
ਚੱਲ ਯਾਰ, ਮੇਰਾ ਨਾ ਦਿਮਾਗ ਹੋਰ ਪਾਸੇ ਚੱਲਣ ਡਿਆ ਹਲੇ, ਮੈਨੂੰ ਮੇਰੇ ਦਿਮਾਗ 'ਚ ਗੁੱਸਾ ਜਿਹਾ ਮੈਨੂੰ
ਤੁਹਾਨੂੰ ਕਾਹਦੀ ਟੈਨਸ਼ਨ? ਹਾਏ ਲੜੇ ਤੁਸੀਂ ਕਿਸੇ ਨਾਲ ਤੇ ਗੁੱਸਾ ਤੁਸੀਂ ਮੇਰੇ ਤੇ ਕੱਢੀ ਜਾਂਦੇ, ਮੈਂ ਤੁਹਾਨੂੰ ਕੀ ਕਿਹਾ ਵਾ? ਮੈਂ ਤਾਂ ਸਗੋਂ ਤੁਹਾਨੂੰ ਆਉਂਦਿਆਂ ਹੀ ਚਾਹ ਫੜਾਈ ਆ।
ਮੈਨੂੰ ਨਾ ਮੈਂ ਦੱਸਾਂ ਸੱਚੀ ਗੱਲ, ਰਾਜਵਿੰਦਰ ਨੇ ਮੈਨੂੰ ਬਹੁਤਾ ਹੀ ਤਾਤਾ ਵਾ ਹੁਣ।
ਤੇ ਤੁਸੀਂ ਵੀ ਉਹਦੇ ਨਾਲ ਲੜਦੇ ਜੇ, ਤੁਸੀਂ ਕਿਹੜਾ ਘੱਟ ਕਰਦੇ ਜੇ? ਤੁਹਾਨੂੰ ਮਾੜੇ ਕੰਮ ਤੋਂ ਹੀ ਡੱਕਣ ਦੀ, ਕੀ ਪਤਾ ਕਿਹੜੀ ਗੱਲੋਂ ਉਹਨੇ ਕਿਹਾ ਵੀ ਮੁੰਡੇ ਲਾਗੇ ਨਹੀਂ ਖਲੋਣਾ।
ਨਾ ਮੈਂ ਬਾਹਰ ਖਲੋਤਾ, ਉਹ ਕਿਹੜਾ ਮੁੰਡਾ ਗਲਤ ਆ, ਇਹਨੂੰ ਵੀ ਪਤਾ ਵਾ, ਉਹ ਆਪਣੇ ਕੰਮ ਚੱਲਿਆ ਤੇ ਮੈਨੂੰ ਵੇਖ ਕੇ ਖਲੋ ਗਿਆ।
ਹੂੰ ਅਸਲ 'ਚ ਉਹਨੂੰ ਗੁੱਸਾ ਤਾਂ ਚੜਿਆ ਵੀ ਮਾਸੀ ਮਾਸੜ ਹੁਣੀ ਕਿੰਨਾ ਚਿਰ ਤੇ ਉਹਦੇ ਉਡੀਕਦੇ ਰਹੇ। ਤੇ ਫਿਰ
ਚੜਿਆ ਨਾ ਫਿਰ ਚੜਿਆ ਰਵੇ, ਠੀਕ ਆ। ਮੈਨੂੰ ਕੋਈ ਕੰਮ ਕਿਹਾ ਨਾ ਇਹਨੇ ਵੀ ਆਹ ਲਿਆ ਦੇ, ਇਹ ਲਿਆ ਦੇ, ਇਹਨੂੰ ਵੇਖੀ ਉਦੋਂ ਮੈਂ ਦੱਸੂਗਾ।
ਤੁਹਾਨੂੰ ਵੀ ਹੁਣੇ ਤੁਹਾਨੂੰ ਗੁੱਸਾ, ਹੁਣੇ ਵੇਖੀ ਤੁਸੀਂ ਆ ਕਿ ਉਹ ਖਿਚੜੀ ਵਾਂਗੂ ਫੇਰ ਭੈਣ ਭਰਾਵਾਂ ਨੇ ਇੱਕ ਹੋ ਜਾਣਾ।
ਮੈਂ ਨਹੀਂ ਇਹਨੂੰ ਕਮਾਉਣਾ ਹੁਣ।
ਕਿਉਂ ਨਹੀਂ ਘਵਾਉਣਾ?
ਕਮਾਉਣਾ ਇਹਨੂੰ ਨਾ।
ਵੇਖਿਓ ਹਾਂ ਤੁਸੀਂ ਕਿੱਦਾਂ ਮੁੜ ਕੇ ਉਹਨੂੰ ਹੀ ਸੁਣਾ ਦੇਣਾ, ਰਾਜਵਿੰਦਰ ਮੈਨੂੰ ਆਹ ਬਣਾ ਦੇ ਖਾਣ ਨੂੰ ਤੇ ਆਹ ਬਣਾ ਦੇ।
ਆਹ ਕਿੱਡੀ ਮੈਨੂੰ ਹਨਾ ਇਹਨੇ ਬ- ਬਣਾ ਬਣਾ ਕੇ ਸ਼ਾਹੀ ਪਨੀਰ ਦੇਣਾ ਇਹਨੇ ਮੈਨੂੰ ਬਣਾ ਬਣਾ ਕੇ।
ਤੇ ਬਣਾਉਂਦੀ ਤੇ ਹੈਗੀ ਤੁਹਾਡੇ ਵਾਸਤੇ ਚੀਜ਼ਾਂ ਵੰਨ ਸਵੰਨੀਆਂ, ਤੁਹਾਨੂੰ ਬਣਾ ਬਣਾ ਖਵਾਉਂਦੀ ਅਗਲੀ, ਹੋਰ ਤੁਹਾਨੂੰ ਕੀ ਕਰੇ?
ਰਹਿਣ ਦੇ ਤੂੰ। ਤੂੰ ਵੀ ਇਹਨਾਂ ਦੀ ਸਾਈਡ ਲੈਣ ਲੱਗ ਪਈ, ਤੈਨੂੰ ਵੀ ਬਿਠਾਲ ਕੇ ਸਿਖਾਤਾ ਹੋਣਾ ਵਾ।
ਮੈਨੂੰ ਕੋਈ ਨਹੀਂ ਸਿਖਾਇਆ, ਮੇਰੇ ਨਾਲ ਚੰਗੀ ਹੈ, ਮੈਂ ਉਹਨੂੰ ਕਿਉਂ ਮਾੜੀ ਕਵਾਂ। ਆ ਚਾਹ ਬਣਾਉਣ ਲੱਗੀ ਤੁਹਾਡੇ ਲਈ, ਉਹਨੇ ਪਹਿਲਾਂ ਬਣਾ ਕੇ ਰੱਖ ਲਈ ਵੀ ਵੀਰ ਮੇਰੇ ਨੇ ਆਉਣਾ ਤੇ ਉਹਨਾਂ ਨੇ ਚਾਹ ਪੀਣੀ ਹੈ।
ਤਾਂ ਹੀ ਬੜੀ ਗਰਮ ਸੀ, ਝੀਕ ਲਾ ਕੇ ਪੀ ਗਿਆ।
ਤੇ ਗਰਮ ਤੇ ਮੈਂ ਕਰਕੇ ਨਹੀਂ, ਮੈਨੂੰ ਦੱਸ ਦਿੰਦੇ ਤੁਸੀਂ। ਮੈਂ ਉਹਨੂੰ ਚਾਹ ਫੜਾਈ ਤੇ ਮੈਂ ਕਿਹਾ ਜੇ ਗਰਮ ਹੀ ਆ।
ਜਿਹੜੀ ਰਾਜਵਿੰਦਰ ਨੇ ਬਣਾਈ ਸੀ ਨਾ, ਉਹ ਮੇਰੇ ਲਈ ਬਣਾਈ ਸੀ ਜਿਹੜੀ, ਉਹ ਨਹੀਂ ਸੀ ਗਰਮ ਹੋਣੀ, ਭਾਵੇਂ ਕਰਦੀ ਵੀ ਨਹੀਂ ਦੀ।
ਮਹਾ ਕਿਤੇ ਰੋਟੀਆਂ ਲਾਈਆਂ ਹੀ ਦੋ ਤੇ ਜਨਾਨੀਆਂ ਤੋਂ ਬਗੈਰ ਵੀ ਕੁਛ ਨਹੀਂ ਯਾਰ। ਮੈਂ ਨਾ ਧੰਨ ਜਨਾਨੀਆਂ ਹੋਈ ਨਾ ਸਾਰਾ ਦਿਨ ਕੰਮ ਕਰਦੀਆਂ। ਅਸੀਂ ਉਹਨਾਂ ਨੂੰ ਕਹਿ ਦਿੰਦੇ ਤੁਸੀਂ ਵਿਹਲੀਆਂ ਮੰਜੇ ਤੋੜਦੀਆਂ ਰਹਿੰਦੀਆਂ, ਪਰ ਇੱਕ ਗੱਲ ਹੈਗੀ, ਜਨਾਨੀਆਂ ਜਦੋਂ ਘਰੋਂ ਚਲ ਜਾਂਦੀਆਂ ਪਤਾ ਫੇਰ ਹੀ ਲੱਗਦਾ ਈ ਓ। ਜਨਾਨੀਆਂ ਦਾ ਵੀ ਘਰ ਹੋਣਾ ਬਹੁਤ ਜ਼ਰੂਰੀ ਗੁਰੂਆ। ਇਹ ਤੇ ਸਾਰਾ ਦਿਨ ਲੱਗੀਆਂ ਰਹਿੰਦੀਆਂ, ਧੰਨ ਵਾ ਇਹ ਤੇ ਧੰਨ ਇਹਨਾਂ ਦੇ ਸਰੀਰ। ਕਿੰਨਾ ਕੰਮ ਪੈਂਦਾ ਹੀ ਓ। ਇਹ ਇਹ ਬੰਦੇ ਨੇ ਕਦੀ ਕੰਮ ਨਾ ਕੀਤਾ ਹੋਵੇ, ਉਹਨੂੰ ਫਿਰ ਕੀ ਪਤਾ ਕਿੱਦਾਂ ਕਰਨਾ ਕਿੱਦਾਂ ਨਹੀਂ। ਵਾਕਈ ਅਸੀਂ ਤੇ ਗੱਲਾਂ ਹੀ ਮਾਰ ਦਿੰਦੇ ਆ। ਇਹ ਤੇ ਸਾਰਾ ਦਿਨ ਕਰਦੀਆਂ ਰਹਿੰਦੀਆਂ, ਜੇ ਕੋਈ ਪ੍ਰਾਹੁਣਾ ਆ ਗਿਆ ਤਾਂ ਉਹਨੂੰ ਵੀ ਸੰਭਾਲਣਾ ਇਹਨਾਂ ਨੇ। ਅਸੀਂ ਤੇ ਲਾਗੇ ਬੈਠੇ ਆ, ਚਾਹ ਪਾਣੀ ਪੀਣਾ ਹੁੰਦਾ ਪ੍ਰਾਹੁਣਿਆਂ ਨੇ ਬਹਿ ਕੇ। ਮੈਂ ਕੁੜੀ ਨੂੰ ਆਖਿਆ ਸੀ ਵੀ ਆ ਜੀ, ਕੁੜੀ ਨੇ ਨਾ ਕੋਈ ਦੱਸਿਆ ਤੇ ਨਾ ਹੋਰ ਵੀ ਆਉਣਾ ਕਿ ਨਹੀਂ। ਹੁਣ ਆ ਇਹਨੂੰ ਕਿੱਥੇ ਰੱਖਦੀ ਹੁੰਦੀਆਂ ਵਾ? ਇੱਥੇ ਰੱਖ ਦਿੰਦੇ। ਹੁਣ ਝਾੜੂ ਰਹਿ ਗਿਆ ਈ ਮਾਰਨ ਵਾਲਾ, ਝਾੜੂ ਮਾਰ ਕੇ ਤੇ ਫੇਰ ਰੋਟੀ ਖਾਣੀ ਆ। ਲੱਕ ਥੱਕ ਜਾਂਦਾ ਓਏ। ਲੈ ਉਹ ਤੇ ਰਹਿ ਹੀ ਗਿਆ ਤਵਾ, ਇੱਥੇ ਝਾੜਦਾ ਇਹਨੂੰ। ਚੱਲ ਇੱਥੇ ਰੱਖ ਦੇਣਾ। ਹਾਂ ਠੀਕ ਆ, ਚੱਕਿਆ ਚੱਕਿਆ ਗਿਆ ਸਭ ਕੁਛ। ਮਗਰੋਂ ਜਨਾਨੀ ਨੂੰ ਖਲਾਰਾ ਹੀ ਪੈ ਜਾਂਦਾ ਓਏ। ਲੈ ਆ ਫੇਰ ਰਹਿ ਗਏ। ਕਿੰਨਾ ਕੰਮ ਆ ਯਾਰ। ਕੋਈ ਨਹੀਂ ਯਾਰ।